ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਅਹ, ਸਰਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਦਸ਼ਮੇਸ਼ ਤਰਨਾ ਦਲ ਜਥੇਦਾਰ, ਜੋ ਕਿ ਪਿੰਡ ਪੱਤੋ ਹੀਰਾ ਸਿੰਘ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਗੱਲਬਾਤ ਕਰਦੇ ਉਹਨਾਂ ਨੇ।
ਬੁਲਾਵੇ ਨਿਹਾਲ ਹੋ ਜਾਵੇ, ਮਹਾਂਪੁਰਖਾਂ ਨੂੰ ਭਾਵੇ। ਅਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਬਾਬਾ ਮੇਜਰ ਸਿੰਘ ਸੋਢੀ ਜੀ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ। ਚਲੋ ਫਤਿਹ ਕਰੋ।
ਹਾਂਜੀ ਹਾਂਜੀ ਲਵਪ੍ਰੀਤ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ Fikarmand media ਦੇ ਵਿੱਚ ਤੁਹਾਡਾ ਕੋਟਨ ਕੋਟ ਸਵਾਗਤ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਅੱਜ ਤੁਸੀਂ ਪਿੰਡ ਪੱਤੋ ਹੀਰਾ ਸਿੰਘ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਆਹ ਜਿੱਥੇ ਆਪਾਂ ਬੈਠੇ ਹਾਂ ਪੱਤੋ ਹੀਰਾ ਸਿੰਘ, ਇਹ ਵਿਦਿਆਲਾ ਹੈ ਜਿੱਥੇ ਬੱਚਿਆਂ ਨੂੰ ਵਿੱਦਿਆ ਦੀ ਵੀ ਸੰਥਿਆ ਕਰਾਈ ਜਾਂਦੀ ਹੈ ਤੇ ਇੱਥੇ ਜਿਹੜੇ ਕੁਰਾਹੇ ਪਏ ਹੋਏ ਨੌਜਵਾਨ ਉਹਨਾਂ ਨੂੰ ਵੀ ਸਿੱਧੇ ਰਸਤੇ ਪਾਇਆ ਜਾਂਦਾ। ਪਿਛਲੇ ਕੁਝ ਸਮੇਂ ਤੋਂ ਇੱਥੇ ਇੱਕ ਨੌਜਵਾਨ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ, ਜਿਸ ਦੇ ਦੇ ਵਿੱਚ ਉਸਦੇ ਮਾਪਿਆਂ ਵੱਲੋਂ ਜਿਹੜੇ ਇੱਥੇ ਸੇਵਾਦਾਰ ਸੀ ਉਹਨਾਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦਰਜ ਕਰਾਇਆ ਸੀ। ਸੋ ਉਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਕਿ ਜਿਹੜਾ ਉਹ ਪਰਚਾ ਉਹ ਨਜਾਇਜ਼ ਹੈ, ਉਹ ਸਰਾਸਰੀ ਧੱਕਾ ਹੈ ਵਿਦਿਆਲੇ ਦੇ ਸੇਵਾਦਾਰਾਂ ਦੇ ਨਾਲ, ਕਿਉਂਕਿ ਉਹ ਆਤਮ ਹੱਤਿਆ ਜਿਹਨੇ ਕੀਤੀ ਹੈ ਉਹ ਨਸ਼ੇ ਦਾ ਆਦੀ ਸੀ। ਉਸ ਨੂੰ ਚੰਗੇ ਪਾਸੇ ਲਾਉਣ ਲਈ ਇਹ ਯਤਨ ਕਰ ਰਹੇ ਸੀ ਸੁਧਾਰਨ ਵਾਸਤੇ, ਤੇ ਨਹੀਂ ਮਨ ਮੰਨਿਆ ਤੇ ਉਸਨੇ ਆਪਣੀ ਜਿਹੜੇ ਜ਼ਿੰਦਗੀ ਆ ਉਹ ਦਾਅ ਤੇ ਲਾ ਕੇ ਆਤਮ ਹੱਤਿਆ ਕੀਤੀ। ਸੋ ਪ੍ਰਸ਼ਾ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਸਦੇ ਪਰਿਵਾਰ ਵੱਲੋਂ ਜਾਂ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਤਿੰਨ ਸੌ ਦੋ ਦਾ ਪਰਚਾ ਦਰਜ ਕਰਾਇਆ ਸੀ, ਪ੍ਰਸ਼ਾਸਨ ਤੋਂ ਮੰਗ ਕਰਨ ਵਾਸਤੇ ਇੱਥੇ ਪਹੁੰਚਿਆ ਕਿ ਉਸ ਦੀ ਜਿਹੜੀ ਧਾਰਾ ਬਦਲੀ ਜਾਵੇ ਤੇ ਜਿਹੜੇ ਸਿੰਘ ਨੇ ਉਹਨਾਂ ਨੂੰ ਜਿਹੜਾ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਹੈ ਉਹਨਾਂ ਨੂੰ ਬਾਇੱਜ਼ਤ ਰਿਹਾ ਕੀਤਾ ਜਾਵੇ।
ਅੱਛਾ ਬਾਬਾ ਜੀ, ਇਹ ਬਾਏ ਨੇਮ ਆ ਜਿਹੜਾ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਗਿਆ, ਇੱਕ ਸੌ ਅਗਲੀ ਰੂਪਰੇਖਾ ਕੀ ਤਿਆਰ ਕੀਤੀ ਗਈ ਇਹਦੇ ਪ੍ਰਤੀ?
ਕੋਈ ਨਹੀਂ, ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਨੂੰ ਪਹਿਲਾਂ ਵੀ ਗੱਲਬਾਤ ਚੱਲ ਰਹੀ ਹੈ, ਜਥੇਦਾਰ ਸੁਖਦੇਵ ਸਿੰਘ ਉਹਨਾਂ ਨੇ ਕੀਤੀ ਹੈ, ਜਿਹੜੀ ਇੱਥੇ ਸਾਰੀ ਇੱਥੋਂ ਦੀ ਵਿਦਿਆਲੇ ਦੀ ਪ੍ਰਬੰਧਕ ਕਮੇਟੀ ਹੈ ਵੀ ਸਾਰੇ ਸਿੰਘ ਹਾਜ਼ਰ ਹਨ, ਇੱਥੇ ਬੈਠੇ ਹੋਏ ਆ, ਇਹਨਾਂ ਨੇ ਗੱਲਬਾਤ ਕੀਤੀ ਆ। ਜਿਸ ਤਰ੍ਹਾਂ ਵੀ ਪ੍ਰਸ਼ਾਸਨ ਦੇ ਨਾਲ ਆਪਾਂ ਤਾਲਮੇਲ ਬਣਾ ਕੇ ਸਾਰੀ ਅਗਲੀ ਰੂਪਰੇਖਾ ਤਿਆਰ ਕੀਤੀ ਜਾਊ।
ਅੱਛਾ ਬਾਬਾ ਜੀ, ਇੱਕ ਨਾ ਤੁਸੀਂ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਦੇ ਪ੍ਰਤੀ ਇੱਕ ਵੀਡੀਓ ਵਾਇਰਲ ਕੀਤਾ ਸੀ, ਤੇ ਉਹਦੇ ਬਾਰੇ ਵੀ ਜਾਣਕਾਰੀ ਦਿਓ ਵੀ ਸਾਢੇ ਬਾਰਾਂ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਦਾ ਮੁੱਦਾ, ਇਹ ਕੀ ਮੁੱਦਾ ਹੈ?
ਇਹ ਮੁੱਦਾ ਤਰਕੀਬਨ ਹੁਣ ਤੇ ਖਤਮ ਹੀ ਹੋਣ ਵਾਲਾ ਹੈ ਕਿਉਂਕਿ ਅ, ਭਾਰਤ ਦੀ ਸੁਪਰੀਮ ਕੋਰਟ ਦੇ ਅੰਦਰ ਜਿਹੜਾ ਜਿਰ੍ਹਾ ਹੋ ਚੁੱਕੀ ਆ, ਬਸ ਆਰਡਰ ਥੋੜੇ ਦਿਨਾਂ ਦੇ ਵਿੱਚ ਉਹਦੇ ਆਉਣੇ ਆ ਤੇ ਆਰਡਰ ਕੁਝ ਵੀ ਹੋ ਸਕਦੇ ਹਨ, ਹੁਣ ਕਿਸੇ ਦੇ ਹੱਥ ਨਹੀਂ ਰਿਹਾ, ਕਿਉਂਕਿ ਉਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਨੇ ਉਹਨਾਂ ਵੱਲੋਂ ਜਿਹੜਾ ਸੱਤ ਜੱਜਾਂ ਦਾ ਬੈਂਚ ਬੈਠ ਕੇ ਜਿਹੜਾ ਫੈਸਲਾ ਲੈ ਲਿੱਤਾ ਗਿਆ ਹੈ ਤੇ ਉਹਨਾਂ ਨੇ ਪੈਂਡਿੰਗ ਰੱਖਿਆ ਹੋਇਆ ਹੈ, ਉਹ ਕਿਸੇ ਵੇਲੇ ਵੀ ਉਹ ਬਾਹਰ ਆ ਸਕਦਾ ਹੈ ਤੇ ਕੀ ਆਉਂਦਾ ਵਾ ਉਹ ਤੇ ਹੁਣ ਉਹ ਸੁਪਰੀਮ ਕੋਰਟ ਦੇ ਜਿਹੜੇ ਮਾਨਯੋਗ ਜੱਜ ਸਾਹਿਬਾਨ ਉਹ ਹੀ ਜਾਣਦੇ ਆ ਨਾ।
ਜੀ, ਜੀ,
ਪਰ ਜਿਨ੍ਹਾਂ ਨੇ ਇਹ ਮੁੱਦਾ ਬਣਾਇਆ, ਕਿਉਂਕਿ ਉੱਨੀ ਸੌ ਪਝੱਤਰ ਦੇ ਵਿੱਚ ਜਦੋਂ ਸਾਨੂੰ ਜਿਹੜੀ ਗਿਆਨੀ ਜੈਲ ਸਿੰਘ ਉਸ ਵੇਲੇ ਮੁੱਖ ਮੰਤਰੀ ਸਨ ਪੰਜਾਬ ਦੇ, ਉਹਨਾਂ ਨੇ ਪੱਚੀ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਕੋਟਾ ਪੰਜਾਬ ਨੂੰ ਮਿਲਿਆ ਹੋਇਆ ਸੀ ਐਸਸੀ ਭਾਈਚਾਰੇ ਵਾਸਤੇ। ਉਹ ਐਸਸੀ ਭਾਈਚਾਰੇ ਦੀਆਂ ਜਿਹੜੀਆਂ ਦੋ ਕੈਟਾਗਰੀਆਂ ਸਨ, ਵਾਲਮੀਕੀ ਅਤੇ ਮਜ਼੍ਹਬੀ ਸਿੱਖ, ਉਹਨਾਂ ਵਾਸਤੇ ਜਿਹੜਾ ਸਾਢੇ ਬਾਰਾਂ ਪਰਸੈਂਟ ਉਸ ਨੂੰ ਵੱਖਰਾ ਕਰ ਦਿੱਤਾ ਗਿਆ ਸੀ, ਕਿਉਂਕਿ ਉਹਦੇ ਵਿੱਚ ਤਾਂ ਕੀਤਾ ਗਿਆ ਸੀ ਕਿ ਇਹ ਜਿਹੜਾ ਬੈਕਵਰਡ ਭਾਈਚਾਰਾ ਸੀ, ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਉਂਦੇ ਸਨ ਤੇ ਬਿਲਕੁਲੋਂ ਹੀ ਵੀ ਪਛੜਿਆ ਹੋਇਆ ਜਿਹੜਾ ਭਾਈਚਾਰੇ ਸਨ ਦੋਵੇਂ, ਇਹਨਾਂ ਨੂੰ ਕੁਝ ਨਾ ਕੁਝ ਰਾਹਤ ਦੇਣ ਵਾਸਤੇ, ਸਹੂਲਤ ਦੇਣ ਵਾਸਤੇ ਉਸ ਵੇਲੇ ਪੰਜਾਬ ਸਰਕਾਰ ਨੇ ਆਪਣਾ ਰਿਜ਼ਰਵੇਸ਼ਨ ਦੇ ਵਿੱਚੋਂ ਰਿਜ਼ਰਵੇਸ਼ਨ ਕੱਟ ਕੇ ਦਿੱਤੀ ਸੀ ਪੱਚੀ ਪਰਸੈਂਟ ਦੇ ਵਿੱਚੋਂ ਸਾਢੇ ਬਾਰਾਂ ਪਰਸੈਂਟ, ਜਿਸ ਨੂੰ ਦੋ ਹਜ਼ਾਰ ਛੇ ਦੇ ਵਿੱਚ ਮਾਨਯੋਗ ਉਸ ਵੇਲੇ ਸਾਡੇ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਦੋ ਹਜ਼ਾਰ ਛੇ ਦੇ ਵਿੱਚ ਇਸ ਨੂੰ ਜਿਹੜਾ ਇਹ ਮਤਾ ਸੀ ਇਹਨੂੰ ਐਕਟ ਬਣਾ ਕੇ ਤੇ ਪੱਕਾ ਕਰ ਦਿੱਤਾ ਸੀ। ਤੇ ਦੋ ਹਜ਼ਾਰ ਛੇ ਤੋਂ ਜਿਹੜਾ ਦੂਜਾ ਭਾਈਚਾਰਾ ਸੀ ਸਾਡਾ ਰਵਿਦਾਸੀਆ ਭਾਈਚਾਰਾ, ਉਹਨਾਂ ਨੇ ਇਸ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਗਏ, ਜਿੱਥੋਂ ਆਪਣੇ ਖਿਲਾਫ ਫੈਸਲਾ ਆਇਆ। ਹਾਈ ਕੋਰਟ ਦੇ ਵਿੱਚੋਂ ਖਿਲਾਫ ਆਉਣ ਕਰਕੇ ਫਿਰ ਸਟੇਅ ਹੋਈ, ਫਿਰ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਦੇ ਵਿੱਚ ਵੀ ਹੁਣ ਜਿਰ੍ਹਾ ਹੋ ਚੁੱਕੀ ਆ, ਉਸ ਦੇ ਵਿੱਚ ਵੀ ਤਿੰਨ ਚਾਰ ਵਾਰਾਂ। ਤੇ ਇਹ ਜਿਹੜੀ ਚਮਾਰ ਮਹਾਸਭਾ ਪੰਜਾਬ ਆ, ਉਸ ਵੱਲੋਂ ਇਹ ਜਿਹੜਾ ਕੇਸ ਕੀਤਾ ਗਿਆ ਸੀ, ਜਿਸ ਦੇ ਪ੍ਰਧਾਨ ਪਰਮਜੀਤ ਸਿੰਘ ਕੈਂਥ ਸਨ ਤੇ ਉਹਨਾਂ ਦੇ ਨਾਲ ਹਨ ਐਸ ਆਰ ਲੱਦੜ ਅਤੇ ਨਾਲ ਹਨ ਹੁਸਨ ਲਾਲ। ਮੈਂ ਉਹ ਜਿਹੜੀ ਵੀਡੀਓ ਵਾਇਰਲ ਕੀਤੀ ਸੀ ਤਾਂ ਕੀਤੀ ਸੀ ਕਿ ਜਿਹੜਾ ਹੁਸਨ ਲਾਲ ਹੈ ਉਹ ਜਿਹੜਾ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਦਾ ਓ ਐਸ ਡੀ ਆ, ਉਹਦੇ ਨਾਲ ਉਹ ਰਹਿੰਦਾ ਤੇ ਉਹ ਜਿਹੜਾ ਪਾਰਟੀ ਆ ਉਹਦੇ ਵਿੱਚ ਇਸ ਵੇਲੇ ਉਹਨਾਂ ਨੇ ਸਾਡੇ ਕੋਲੋਂ ਸਾਡੇ ਸਮਾਜ ਕੋਲ ਵੋਟਾਂ ਮੰਗਣੀਆਂ ਤੇ ਉਹ ਬੰਦੇ ਜਿਹੜੇ ਆ ਸਾਡੇ ਸਮਾਜ ਕੋਲ ਵੋਟਾਂ ਮੰਗਣ ਲਈ ਆ ਰਹੇ ਆ, ਉਹ ਜਿਹੜੇ ਬੰਦਿਆਂ ਦੀ ਜੇ ਆਪਣਾ ਨਾਲੇ ਸਾਡੇ ਕੋਲ ਵੋਟਾਂ ਲੈਣਗੇ, ਨਾਲੇ ਸਾਡਾ ਉਹ ਹੱਕ ਖੋਹ ਰਿਹਾ।
ਜੀ
ਉਹ ਜਿਹੜੀ ਵੀਡੀਓ ਵਾਇਰਲ ਕਰਨ ਦਾ ਮਕਸਦ ਇਹ ਸੀ ਕਿ ਚਾਹੇ ਤੇ ਉਹਨੂੰ ਵਾਪਸ ਲਓ ਜੇ ਸਾਡੇ ਕੋਲ ਵੋਟਾਂ ਲੈਣੀਆਂ, ਤੇ ਜੇ ਤੁਸੀਂ ਨਹੀਂ ਵਾਪਸ ਲੈਂਦੇ ਤੇ ਸਾਡਾ ਜਿਹੜਾ ਸਮਾਜ ਹੈ ਉਹ ਤੁਹਾਡਾ ਇਹਨਾਂ ਵੋਟਾਂ ਦੇ ਵਿੱਚ ਬਾਈਕਾਟ ਕਰੂਗਾ। ਇਹ ਮਕਸਦ ਹੈ।
ਹਾਂਜੀ, ਇਹ ਸਨ ਇਹ ਸਨ ਬਾਬਾ ਮੇਜਰ ਸਿੰਘ ਜੀ ਸੋਢੀ, ਜਥੇਦਾਰ ਦਸ਼ਮੇਸ਼ ਤਰਨਾ ਦਲ। Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।
ਜਾਵੇ ਨਿਹਾਲ ਹੋ ਜਾਵੇ, ਮਹਾਂਪੁਰਸ਼ਾਂ ਦੇ ਮਨ ਨੂੰ ਭਾਵੇ, ਜਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਾਹਿਬ ਮਾਤਾ ਸਾਹਿਬ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਨੂੰ ਭਾਵੇ।
ਉਧਰ।